ਦੇ ਵੱਲੋਂ ਸੰਮਨ ਕੀਤਾ ਗਿਆ ਹੈ। ਲੁਧਿਆਣਾ ਦੇ ਇੱਕ ਸਕੂਲ ਦੀ ਜ਼ਮੀਨ ਵਿਵਾਦ ਮਾਮਲੇ ਦੇ ਵਿੱਚ ਸੰਮਨ ਕੀਤਾ ਗਿਆ। ਆਸ਼ੂ ਨੂੰ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਲੁਧਿਆਣਾ ਜ਼ਿਮਨੀ ਚੋਣਾਂ ਦੇ ਲਈ ਕਾਂਗਰਸ ਦੇ ਉਮੀਦਵਾਰ ਨੇ Bharat Bhushan Ashu, ਜਿਹੜੇ ਕਿ ਲਗਾਤਾਰ ਆਪਣੇ ਹਲਕੇ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ, ਤੇ ਇਸ ਦੇ ਵਿਚਾਲੇ Bharat Bhushan Ashu ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਵਿਜੀਲੈਂਸ ਦੇ ਵੱਲੋਂ ਸੰਮਨ ਕੀਤਾ ਗਿਆ। ਲੁਧਿਆਣਾ ਦੇ ਇੱਕ ਸਕੂਲ ਦੀ ਜ਼ਮੀਨ ਵਿਵਾਦ ਮਾਮਲੇ ਦੇ ਵਿੱਚ ਦਰਅਸਲ ਸੰਮਨ ਕੀਤਾ ਗਿਆ ਤੇ ਅੱਜ ਹੀ Bharat Bhushan Ashu ਨੂੰ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਵਿਜੀਲੈਂਸ ਦੇ ਵੱਲੋਂ ਇੱਕ ਮਾਮਲੇ ਦੇ ਵਿੱਚ Bharat Bhushan Ashu ਦੇ ਖਿਲਾਫ ਐਕਸ਼ਨ ਕੀਤਾ ਗਿਆ ਸੀ, ਕਾਰਵਾਈ ਕੀਤੀ ਗਈ ਸੀ, ਗ੍ਰਿਫਤਾਰੀ ਹੁੰਦੀ ਹੈ। ਉਸ ਤੋਂ ਬਾਅਦ ਚ ਕੁਝ ਸਮਾਂ Bharat Bhushan Ashu ਜੇਲ੍ਹ ਦੇ ਵਿੱਚ ਵੀ ਰਹੇ ਸਨ, ਉਸ ਤੋਂ ਬਾਅਦ ਜੇਲ੍ਹ ਤੋਂ ਰਿਹਾ ਹੋ ਕੇ ਆਏ ਸਨ। ਤਾਂ ਹੁਣ ਇੱਕ ਹੋਰ ਕੇਸ ਦੇ ਵਿੱਚ ਦਰਅਸਲ ਇੱਕ ਹੋਰ ਕੇਸ ਦੱਸਿਆ ਜਾ ਰਿਹਾ, ਜਿਸ ਕੇਸ ਦੇ ਵਿੱਚ ਵਿਜੀਲੈਂਸ ਦੇ ਵੱਲੋਂ Bharat Bhushan Ashu ਨੂੰ ਸੰਮਨ ਕੀਤਾ ਗਿਆ ਹੈ। ਆ ਪੂਰਾ ਮਸਲਾ ਕੀ ਹੈ ਕਿ ਲੁਧਿਆਣਾ ਦੇ ਇੱਕ ਸਕੂਲ ਦੀ ਜ਼ਮੀਨ ਦਾ ਪੂਰਾ ਵਿਵਾਦ ਹੈ, ਜਿਸ ਨੂੰ ਲੈ ਕੇ ਸੰਮਨ ਕੀਤਾ ਗਿਆ ਤੇ ਅੱਜ ਹੀ ਆਸ਼ੂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜੋ ਕਿ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਕਾਂਗਰਸ ਪਾਰਟੀ ਦੇ ਵੱਲੋਂ Bharat Bhushan Ashu ਜੋ ਕਿ ਕੈਂਡੀਡੇਟ ਨੇ, ਉਮੀਦਵਾਰ ਨੇ, ਉੱਨੀ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਤਾਂ ਇਸ ਦੇ ਵਿਚਾਲੇ Bharat Bhushan Ashu ਨੂੰ ਵਿਜੀਲੈਂਸ ਨੇ ਸੰਮਨ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜ ਚੁੱਕੇ ਨੇ। ਰਜਿੰਦਰ, ਲੁਧਿਆਣਾ ਦੇ ਇੱਕ ਸਕੂਲ ਦੀ ਜ਼ਮੀਨ ਵਿਵਾਦ ਮਾਮਲੇ ਦੇ ਵਿੱਚ ਆਸ਼ੂ ਨੂੰ ਸੰਮਨ ਕੀਤਾ ਗਿਆ, ਕੀ ਕੋਈ ਜਾਣਕਾਰੀ?
ਦੇਖੋ ਬਿਲਕੁਲ ਪਰਮਿੰਦਰ, ਇਹ ਜਿਹੜਾ ਜ਼ਮੀਨ ਵਿਵਾਦ ਦਾ ਮਾਮਲਾ ਹੈਗਾ ਲੁਧਿਆਣਾ ਦੀ ਸਰਾਭਾ ਨਗਰ ਦਾ ਮਾਮਲਾ, ਜਿੱਥੇ ਨਿਊ ਹਾਈ ਸਕੂਲ ਦੀ ਇਹ ਜ਼ਮੀਨ ਹੈ ਔਰ ਇਹ ਕਿਹਾ ਜਾ ਸਕਦਾ ਕਿ ਇਹ ਜ਼ਮੀਨ ਦੇ ਉੱਤੇ ਇੱਕ ਸੰਸਥਾ ਦੇ ਵੱਲੋਂ ਜਿਹੜਾ ਜਿਹੜਾ ਇੱਕ ਕਬਜ਼ਾ ਸੀਗਾ ਔਰ ਇਸ ਤੋਂ ਬਾਅਦ ਇਹ ਦੋਵਾਂ ਹੀ ਧਿਰਾਂ ਦੇ ਵਿੱਚ ਆਪਸੀ ਜਿਹੜਾ ਕਲੇਸ਼ ਹੋ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਪੁਲਿਸ ਦੇ ਕੋਲ ਪਹੁੰਚਿਆ ਔਰ ਪੁਲਿਸ ਦੇ ਕੋਲ ਇਹ ਸਾਰੇ ਜਿਹੜੇ ਮਾਮਲੇ ਦੀ ਇਨਕੁਆਇਰੀ ਹੋਣ ਤੋਂ ਬਾਅਦ ਜਦੋਂ ਇਸ ਦੀ ਕੈਂਸਲੇਸ਼ਨ ਦੇ ਲਈ ਇੰਪਰੂਵਮੈਂਟ ਟਰਸਟ ਨੂੰ ਲਿਖਿਆ ਗਿਆ ਤਾਂ ਉਹਨਾਂ ਨੇ ਇਸ ਸਾਰੇ ਮਾਮਲੇ ਦੀ ਪੜਤਾਲ ਕੀਤੀ ਤਾਂ ਇਸ ਦੀ ਜਿਹੜੀ ਸਾਰੀ ਜਿਹੜੀ ਹੈ ਤੱਥ ਹੈਗੇ ਨੇ, ਜੋ ਸਾਰੇ ਇਸ ਦੇ ਡਾਕੂਮੈਂਟਸ ਹੈਗੇ ਨੇ, ਉਹ ਅੱਗੇ ਵਿਜੀਲੈਂਸ ਨੂੰ ਸੌਂਪ ਦਿੱਤੇ ਨੇ। ਹਾਲਾਂਕਿ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਆ ਆਪਣੀ ਕਾਰਵਾਈ ਕਰਦੇ ਹੋਏ ਕੁਝ ਲੋਕਾਂ ਨੂੰ ਜਿਹੜਾ ਨਾਮਜ਼ਦ ਕੀਤਾ ਔਰ ਇਹ ਕਿਹਾ ਜਾ ਸਕਦਾ ਕਿ ਪੱਚੀ ਲੋਕਾਂ ਨੂੰ ਇਸ ਦੇ ਵਿੱਚ ਜਿਹੜਾ ਨੋਟਿਸ ਕੀਤਾ ਗਿਆ। ਹਾਲਾਂਕਿ ਇਸ ਜ਼ਮੀਨ ਨੂੰ ਲੈ ਕੇ ਜਿਹੜਾ ਅੱਗੇ ਵੇਚਣ ਦੇ ਜਿਹੜੇ ਆ ਉਹ ਆਰੋਪ ਲਗਾਏ ਜਾ ਰਹੇ ਨੇ ਕਿ ਇਸ ਨੂੰ ਅੱਗੇ ਜਿਹੜਾ ਵੇਚ ਦਿੱਤਾ ਗਿਆ, ਤਾਂ ਇਸੇ ਮਾਮਲੇ ਦੇ ਵਿੱਚ ਜਿਹੜੇ ਪੱਚੀ ਲੋਕਾਂ ਦੇ ਖਿਲਾਫ ਆ ਜਿਹੜਾ ਨੋਟਿਸ ਆ ਉਹਨਾਂ ਨੂੰ ਭੇਜਿਆ ਗਿਆ, ਜਿਸ ਦੇ ਵਿੱਚ ਸਾਬਕਾ ਮੰਤਰੀ Bharat Bhushan Ashu ਦਾ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਦਸ ਵਜੇ ਜਿਹੜਾ ਅੱਜ ਵਿਜੀਲੈਂਸ ਦੇ ਅੱਗੇ ਪੇਸ਼ ਹੋਣ ਦੇ ਲਈ ਜਿਹੜੇ ਹੁਕਮ ਆ ਉਹ ਜਾਰੀ ਕੀਤੇ ਗਏ। ਜੀ
ਹਰਜਿੰਦਰ, ਇਸ ਕੇਸ ਦਾ ਜੋ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਕੇਸ ਦੇ ਵਿੱਚ Bharat Bhushan Ashu ਦੀ ਕੀ ਭੂਮਿਕਾ ਜਾਂ ਉਹਨਾਂ ਤੇ ਕੀ ਇਲਜ਼ਾਮ ਨੇ?
ਆ ਦੇਖੋ ਬਿਲਕੁਲ ਇਹ ਜਿਹੜਾ ਨਿਊ ਹਾਈ ਸਕੂਲ ਦਾ ਜਿਹੜਾ ਜ਼ਿਕਰ ਆ ਰਿਹਾ, ਇਸ ਦੇ ਵਿੱਚ ਜਿਹੜੇ Bharat Bhushan Ashu ਦੇ ਜਿਹੜੇ ਕਰੀਬੀ ਹੈਗੇ ਨੇ ਉਹਨਾਂ ਦੇ ਨਾਮ ਤੇ ਜਿਹੜੀ ਇਹ ਜ਼ਮੀਨ ਦਾ ਜ਼ਿਕਰ ਆ ਰਿਹਾ ਕਿ ਉਹਨਾਂ ਨੇ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਨਾਮ ਤੇ ਜਿਹੜੀ ਜ਼ਮੀਨ ਆ ਉਹ ਅੱਗੇ ਜਿਹੜੀ ਆ ਕਰ ਦਿੱਤੀ ਆ ਔਰ ਕਿਤੇ ਨਾ ਕਿਤੇ Bharat Bhushan Ashu ਦੇ ਜਿਹੜੇ ਭਰਾ ਹੈਗੇ ਨੇ ਉਹ ਇਸ ਦੇ ਵਿੱਚ ਮੈਂਬਰ ਨੇ। ਤਾਂ ਇਸੇ ਮਾਮਲੇ ਦੇ ਵਿੱਚ ਕਈ ਜਿਹੜੇ ਹੋਰ ਸਾਥੀ ਹੈਗੇ ਨੇ ਉਹਨਾਂ ਦਾ ਵੀ ਜ਼ਿਕਰ ਹੈਗਾ, ਕੁੱਲ ਜਿਹੜੇ ਪੱਚੀ ਮੈਂਬਰ ਨੇ। ਤਾਂ ਇਸੇ ਮਾਮਲੇ ਦੇ ਵਿੱਚ ਜਿਹੜਾ Bharat Bhushan Ashu ਨੂੰ ਵੀ ਜਿਹੜਾ ਨੋਟਿਸ ਹੈ ਉਹ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਭੇਜਿਆ ਗਿਆ ਔਰ ਇਸੇ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜਾ ਵਿਜੀਲੈਂਸ ਨੇ ਬੁਲਾਇਆ ਹੈ। ਜੀ
ਹਰਜਿੰਦਰ, ਇਹ ਕੋਈ ਤਾਜ਼ਾ ਮਾਮਲਾ ਜਾਂ ਪੁਰਾਣਾ ਮਾਮਲਾ ਹੈ ਜਿਸ ਕੇਸ ਦੇ ਵਿੱਚ ਸਮਨ ਕੀਤਾ ਗਿਆ?
ਦੇਖੋ, ਇਹ ਬਿਲਕੁਲ ਇਹ ਪੁਰਾਣਾ ਮਾਮਲਾ ਔਰ ਇਹ ਤਕਰੀਬਨ ਪਿਛਲੇ ਡੇਢ ਸਾਲ ਤੋਂ ਅੱਠ ਜਨਵਰੀ ਦੋ ਹਜ਼ਾਰ ਪੱਚੀ ਤੋਂ ਜਿਹੜਾ ਇਹ ਮਾਮਲੇ ਦੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀਗੀ ਔਰ ਇਸੇ ਮਾਮਲੇ ਦੇ ਵਿੱਚ ਜਿਹੜੀ ਆ ਜਾਂਚ ਚੱਲ ਰਹੀ। ਹਾਲਾਂਕਿ ਹਾਈ ਕੋਰਟ ਤੋਂ ਸਟੇ ਵੀ ਲਿਆ ਗਿਆ ਹੈ, ਲੇਕਿਨ ਇਹ ਮਾਮਲਾ ਕਾਫੀ ਗੰਭੀਰ ਹੋਣ ਦੇ ਚੱਲਦਿਆਂ ਜਿਹੜਾ ਵਿਜੀਲੈਂਸ ਦੇ ਕੋਲ ਪਹੁੰਚਿਆ ਸੀ ਔਰ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਕਿਹਾ ਜਾ ਸਕਦਾ ਕਿ ਇਹਨਾਂ ਨੂੰ ਜਿਹੜਾ ਨੋਟਿਸ ਕੀਤਾ ਔਰ ਨੋਟਿਸ ਦੇ ਵਿੱਚ ਹੀ ਜਿਹੜੀ ਆ ਸਾਰੀ ਜਾਣਕਾਰੀ ਹਾਸਲ ਕੀਤੀ ਜਾਵੇਗੀ ਕਿ ਆਖਿਰ ਪੂਰਾ ਮਾਮਲਾ ਕੀ ਹੈ, ਕੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਆ। ਇਹ ਹਲੇ ਕੋਈ ਵੀ ਨੋਟਿਸ ਜਿਹੜਾ ਉਹ ਸਾਹਮਣੇ ਨਹੀਂ ਆ ਪਾਇਆ, ਲੇਕਿਨ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਵਿਜੀਲੈਂਸ ਨੇ ਦਸ ਵਜੇ ਦੇ ਕਰੀਬ ਪੇਸ਼ ਹੋਣ ਦੇ ਲਈ ਜਿਹੜਾ ਕਿਹਾ ਹੈ। ਜੀ
ਜੀ ਰਜਿੰਦਰ, ਪੂਰੇ ਮਾਮਲੇ ਬਾਰੇ ਇੱਕ ਵਾਰ ਮੈਂ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹਾਂਗਾ ਕਿ ਸਕੂਲ ਦੀ ਜ਼ਮੀਨ ਦਾ ਇਹ ਪੂਰਾ ਵਿਵਾਦ ਹੈ, ਕੀ ਸਕੂਲ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਦੇ ਇਲਜ਼ਾਮ ਲੱਗੇ ਨੇ, ਕੀ ਜ਼ਮੀਨ ਅੱਗੇ ਕਿਸੇ ਵੱਲੋਂ ਵੇਚ ਦਿੱਤੀ ਗਈ?
ਆ ਦੇਖੋ ਪਰਮਿੰਦਰ, ਇਹ ਲੁਧਿਆਣਾ ਇੰਪਰੂਵਮੈਂਟ ਟਰਸਟ ਦੀ ਜ਼ਮੀਨ ਹੈ। ਦੱਸਿਆ ਜਾ ਰਿਹਾ ਕਿ ਸਰਾਭਾ ਨਗਰ ਨਿਊ ਹਾਈ ਸਕੂਲ ਦੇ ਵਿੱਚ ਜਿਹੜੀ ਆਉਂਦੀ ਹੈ, ਚਾਰ ਪੁਆਇੰਟ ਸੱਤ ਏਕੜ ਦੀ ਜ਼ਮੀਨ ਹੈਗੀ ਆ ਔਰ ਇਸ ਦੇ ਉੱਤੇ ਕਿਹਾ ਜਾ ਸਕਦਾ ਕਿ ਇੱਕ ਸਕੂਲ ਜਿਹੜਾ ਬਣਾਇਆ ਗਿਆ ਔਰ ਸਕੂਲ ਦੇ ਕਈ ਜਿਹੜੇ ਫੰਡਾਂ ਦੀ ਦੁਰਵਰਤੋਂ ਦੇ ਜਿਹੜੇ ਇਲਜ਼ਾਮ ਨੇ, ਤਾਂ ਇਹ ਕਿਹਾ ਜਾ ਸਕਦਾ ਜਿਹੜੀ ਜ਼ਮੀਨ ਹੈ ਉਸ ਨੂੰ ਅੱਗੇ ਜਿਹੜੇ ਹੈ ਮਹਿੰਗੇ ਭਾਅ ਤੇ ਵੇਚ ਦਿੱਤਾ ਗਿਆ। ਤੇ ਇਹ ਸਾਰਾ ਮਾਮਲਾ ਜਿਹੜਾ, ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਬੇਸ਼ੱਕ ਇੰਪਰੂਵਮੈਂਟ ਟਰਸਟ ਵੱਲੋਂ ਵੀ ਆਪਣੀ ਜਾਂਚ ਰਿਪੋਰਟ ਜਿਹੜੀ ਸੌਂਪ ਦਿੱਤੀ ਗਈ ਹੈ, ਲੇਕਿਨ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਫਿਲਹਾਲ ਹਾਲੇ ਜਿਹੜੀ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਸਾਹਮਣੇ ਆਵੇਗਾ ਕਿ ਆਖਿਰ Bharat Bhushan Ashu ਦੀ ਕੀ ਇਨਵੋਲਵਮੈਂਟ ਹੈਗੀ ਆ ਔਰ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ, ਕਿੰਨਾ ਉਹਨਾਂ ਦੇ ਵੱਲੋਂ ਜਿਹੜਾ ਇਸ ਮਾਮਲੇ ਦੇ ਵਿੱਚ ਜਿਹੜੀ ਅੱਗੇ ਜ਼ਮੀਨ ਦਿੱਤੀ ਗਈ ਹੈ ਜਾਂ ਕਿੰਨਾ ਇਸ ਦੇ ਵਿੱਚ ਗਬਨ ਜਿਹੜਾ ਉਹ ਸਾਹਮਣੇ ਆਏਗਾ। ਜੀ।
ਠੀਕ ਹੈ ਰਜਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਸਾਬਕਾ ਮੰਤਰੀ Bharat Bhushan Ashu ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ। Bharat Bhushan Ashu ਨੂੰ ਵਿਜੀਲੈਂਸ ਨੇ ਸੰਮਨ ਕੀਤਾ ਹੈ। ਲੁਧਿਆਣਾ ਦੇ ਇੱਕ ਸਕੂਲ ਦੀ ਜ਼ਮੀਨ ਦਾ ਪੂਰਾ ਵਿਵਾਦ ਦੱਸਿਆ ਜਾ ਰਿਹਾ ਤੇ ਇਸੇ ਕੇਸ ਦੇ ਵਿੱਚ ਅੱਜ ਹੀ ਆਸ਼ੂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤੁਹਾਨੂੰ ਦੱਸ ਦੇ ਕਿ ਇੱਥੇ ਵੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ ਕਿ ਲੁਧਿਆਣਾ ਜ਼ਿਮਨੀ ਚੋਣਾਂ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਹਰ ਪਾਰਟੀ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ। Bharat Bhushan Ashu ਵੀ ਲਗਾਤਾਰ ਚੋਣ ਰੈਲੀਆਂ ਕਰ ਰਹੇ ਨੇ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਤਾਂ ਇਸ ਦੇ ਵਿਚਾਲੇ, ਇਸ ਜ਼ਿਮਨੀ ਚੋਣ ਦੇ ਵਿਚਾਲੇ ਹੀ Bharat Bhushan Ashu ਨੂੰ ਵਿਜੀਲੈਂਸ ਨੇ ਸੰਮਨ ਕੀਤਾ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਨੇ, ਕਿਉਂਕਿ ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜੋ ਕਿ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਤੇਈ ਤਰੀਕ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਤੇ ਇਸ ਦੇ ਵਿਚਾਲੇ ਹੀ Bharat Bhushan Ashu ਨੂੰ ਵਿਜੀਲੈਂਸ ਨੇ ਸੰਮਨ ਕੀਤਾ। ਜੋ ਮਸਲਾ ਹੈ, ਪੂਰਾ ਵਿਵਾਦ ਹੈ, ਇੱਕ ਸਕੂਲ ਦੀ ਜ਼ਮੀਨ ਦਾ ਪੂਰਾ ਵਿਵਾਦ ਦੱਸਿਆ ਜਾ ਰਿਹਾ। ਹਾਲਾਂਕਿ ਹੋਰਨਾਂ ਲੋਕਾਂ ਨੂੰ ਵੀ ਹਾਂ ਨੋਟਿਸ ਭੇਜਿਆ ਗਿਆ ਤੇ ਇਸੇ ਕੇਸ ਦੇ ਵਿੱਚ ਵਿਜੀਲੈਂਸ ਨੇ Bharat Bhushan Ashu ਨੂੰ ਵੀ ਸੰਮਨ ਕਰ ਲਿਆ। ਅੱਜ ਹੀ ਆਸ਼ੂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਕਾਂਗਰਸ ਪਾਰਟੀ ਦੇ ਲੁਧਿਆਣਾ ਵੈਸਟ ਹਲਕੇ ਤੋਂ ਉਮੀਦਵਾਰ Bharat Bhushan Ashu ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਖੈਰ ਵੇਖਣਾ ਹੋਵੇਗਾ ਕਿ ਕੀ ਜੋ ਅੱਜ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਉਸ ਦੇ ਮੁਤਾਬਿਕ Bharat Bhushan Ashu ਪੇਸ਼ ਹੁੰਦੇ ਨੇ ਜਾਂ ਨਹੀਂ, ਜਾਂ ਇਸ ਪੂਰੇ ਸੰਮਨ ਨੂੰ ਲੈ ਕੇ Bharat Bhushan Ashu ਦਾ ਜਾਂ ਕਾਂਗਰਸ ਪਾਰਟੀ ਦਾ ਕੀ ਕੁਝ ਕਹਿਣਾ ਉਹ ਵੀ ਵੇਖਣਾ ਹੋਵੇਗਾ, ਉਸ ਤੇ ਵੀ ਜ਼ਰੂਰ ਨਜ਼ਰ ਰਹੇਗੀ। ਤਾਂ ਲੁਧਿਆਣਾ ਵੈਸਟ ਹਲਕੇ ਜੋ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਉੱਥੋਂ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੂੰ ਵਿਜੀਲੈਂਸ ਨੇ ਸੰਮਨ ਕਰ ਦਿੱਤਾ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ।